ਇਹ 'ਚ ਗੁੜ ਪਾਇਆ ਹੋਇਆ ਸੰਨੀ 'ਚ। ਇਹ ਮੈਂ ਤੜਕੇ ਹੀ ਪਾਉਣਾ ਐਵੇਂ ਇੰਨਾ ਕੁ। ਤੇ ਤੇਰੀ ਨਾ ਪਈ ਜਾ, ਤੋੜ ਦੇ ਇਹਨੂੰ, ਤੋੜ ਦੇ ਰਾਂਡ। ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਸਭ ਚੱਲਦਾ ਕੰਮ ਇਹ। ਆ ਚੱਕ ਰਾ ਹਾਂ, ਤੇਰਾ ਗਲਤ ਹੈ ਉਰੇ। ਇਹ ਨਾ ਇਹ 'ਚ ਗੁੜ ਪਾਇਆ ਹੋਇਆ ਹੈ। ਹੈਂ ਬਈ ਉਹਦੇ।
ਅੱਛਾ ਜੀ।
ਇਹ ਐਦੂੰ ਵੱਧ ਤੂੜੀ ਨਹੀਂ ਮੈਂ ਪਾਉਂਦਾ, ਦਿਖਾ ਦੇਖ। ਇਹ ਇੰਨੀ ਕੁ ਤੂੜੀ ਬਸ, ਇੱਕ ਤਾਂਸਲੀ ਤੂੜੀ ਦੀ, ਇੱਕ ਬਾਲਟੀ ਦਾਣੇ ਦੀ। ਇਹ ਚ ਗੁੜ ਪਾਇਆ ਹੋਇਆ ਮੇਰਾ। ਜਿਹੜੀਆਂ ਤਾਜ਼ੀਆਂ ਸੂਈਆਂ ਮੈਸਾਂ ਨੇ, ਉਹਨਾਂ ਨੂੰ ਗੁੜ ਪਾ ਕੇ, ਦਾਣਾ ਪਾ ਕੇ ਅੱਡ ਬਣਾਉਣਾ ਇੰਨਾ ਕੁ ਰਿੰਨ ਕੇ, ਤੇ ਬਸ ਇਹ ਖਾ ਲੈਣਗੀਆਂ। ਹੁਣ ਇਹਨਾਂ ਨੂੰ ਪਾਵਾਂ ਮੈਂ 2 ਵਜੇ 2-2 ਕਿਲੋ ਫੇਰ ਆਹ ਭਰ ਕੇ, ਫੇਰ ਪਾਉਂ ਰਾਤ ਨੂੰ। ਤੇ ਰਾਤ ਨੂੰ ਘਿਓ ਪਾਉਂਗਾ ਇਸੇ ਚ, ਘਿਓ ਜਾਂ ਤੇਲ ਇੰਨਾ ਕੁ ਰਿੰਨ ਕੇ ਦੁੱਧ ਵਾਲੀਆਂ ਨੂੰ। ਇਹ ਜਿਵੇਂ ਤਾਜ਼ੀਆਂ ਸੂਈਆਂ ਹੁੰਦੀਆਂ ਨੇ, ਬੋਲੇ ਬੂਲੇ ਚ ਸੈਲਫ ਚੱਕ ਲੈਂਦੀਆਂ ਨੇ, ਕੁੱਲ ਲਗਤ ਬੁੱਝ ਨਹੀਂ ਜਾਂਦਾ ਪਸ਼ੂ। ਕਈ ਬੰਦਿਆਂ ਤੋਂ ਜਦੋਂ ਪਸ਼ੂ ਬੁੱਝ ਜਾਂਦਾ, ਉਦੋਂ ਬਾਅਦ ਤਾਵ ਹੀ ਨਹੀਂ ਆਉਂਦਾ, ਉਹ ਤਾਊ ਫਿਰ ਦੁੱਧ ਨਹੀਂ ਚੱਲਦਾ। ਤੇ ਇਹ ਹੁਣ ਐ ਸੈਲਫ ਚੱਕ ਲੈਣਗੀਆਂ, ਤਾਜ਼ੀਆਂ ਸੂਈਆਂ ਹੋਈਆਂ ਨੇ ਸਾਰੀਆਂ ਜਮਾ।
ਮਰ ਗਈ।
ਤੇ ਆਪਣੇ ਨਾ ਤਾਜ਼ੇ ਡੰਗਰ ਹੁੰਦੇ ਨੇ ਜਿਹੜੇ ਲੋਕ, ਮਤਲਬ ਕੇਰਾਂ ਪਸ਼ੂ ਬੁੱਝ ਗਿਆ, ਉਹ ਉਹਨਾਂ ਦਾ ਲੋਟ ਹੀ ਨਹੀਂ ਆਉਂਦਾ। ਉਹ ਇਹੀ ਪੁੱਛੀ ਜਾਂਦੇ ਨੇ ਵੀ ਦਾਣਾ ਬਾਈ ਕਿਵੇਂ ਪਾਈਏ, ਕਿਵੇਂ। ਪਸ਼ੂ ਨੂੰ ਕਦੇ ਨਹੀਂ ਰਜਾ ਕੇ ਪਾਉਣਾ ਚਾਹੀਦਾ, ਬੱਤ ਜੇ ਦਾ ਪਾਉਣਾ ਚਾਹੀਦਾ, ਉਨਾ ਕੁ ਜਿੰਨਾ ਕੁ ਖਾ ਲੈਣ। ਹੁਣ ਇਹਨਾਂ ਨੂੰ 2-2 ਕਿਲੋ, 1.5-1.5 ਕਿਲੋ ਤੂੜੀ ਇੰਨੀ ਕੁ, ਤੇ ਆਹ ਇੱਕ ਬਾਲਟੀ ਦਾਣੇ ਦੀ ਹੈ, 2-2.5 ਕਿਲੋ ਦਾਣਾ ਦੋ ਹੋਣਾ ਬਸ, ਆ ਪਾਣੀ ਪੂਣੀ ਪਾ ਕੇ ਵਿੱਚ। ਹੁਣ ਇਹ ਰੱਜ ਲੈਣਗੀਆਂ ਐਨ ਦੋ ਦੋ, ਫਿਰ ਇਹਨੂੰ ਕੱਚੇ ਤਾਰ ਦਾਂਗੇ। ਫਿਰ ਬੰਨਾਂਗੇ ਆਪਾਂ 1 ਵਜੇ, 1 ਵਜੇ ਉਰੇ ਬੰਨ੍ਹ ਕੇ ਫਿਰ ਕੱਲੇ ਦਾਣੇ ਦੀ ਬਿਨਾਂ ਗੁੜ ਤੋਂ। ਫਿਰ ਰਾਤ ਨੂੰ ਪਾਣੀ ਪੂਣੀ ਪਿਆ ਕੇ ਹੁਣ ਰਾਤ ਨੂੰ ਅੰਦਰ ਵਾੜ ਲਾਂਗੇ ਬਰਾਂਡੇ 'ਚ। ਫਿਰ ਬਰਸੀਨ ਰਲਾ ਕੇ ਸਮੇਤ ਤੂੜੀ ਇੰਨੀ ਕੁ ਬਸ, ਇੱਕ ਟੋਕਰਾ ਤਿੰਨ ਮੈਸਾਂ ਨੂੰ ਪਾਉਂਦੇ ਆਪਾਂ, ਫੁੱਲ ਭਰ ਕੇ ਤਿੰਨ ਮੈਸਾਂ ਨੂੰ ਇੱਕ ਟੋਕਰਾ, ਤੇ ਫਿਰ ਬਾਲਟੀ। ਨਾਲੇ ਤਾਂ ਇਹ ਜਿਹੜੇ ਪਸ਼ੂ ਬੁਝੇ ਹੁੰਦੇ ਨੇ, ਬੋਲੇ 'ਚ ਹੁੰਦੇ ਨੇ, ਬੁੱਝਾਂ ਦਾ ਪਸ਼ੂ ਐ ਵਿੰਗੜ ਚਿੱਡੜ ਜਾ, ਉਹ ਐਨ ਬਣ ਜਾਂਦਾ। ਗੁੜ 'ਚ ਇੰਨੀ ਐਨਰਜੀ ਹੈ, ਕੋਈ ਐਨਾਬਲਟ ਪਾਉਣ ਦੀ ਲੋੜ ਨਹੀਂ, ਕੋਈ ਕੁਛ ਨਹੀਂ ਕਰਨ ਦੀ ਲੋੜ, ਗੁੜ 'ਚ ਇੰਨੀ ਐਨਰਜੀ ਹੈ। ਰਾਤ ਨੂੰ ਗੁੜ ਤੇ ਸਰੋਂ ਦਾ ਤੇਲ ਕਾੜ੍ਹ ਕੇ ਚੰਗੀ ਤਰ੍ਹਾਂ ਉਸੇ ਤੱਤੇ ਪਾਣੀ 'ਚ ਖਲ ਭੇ ਦਿੰਦੇ ਆ ਦਾਣਾ, ਰਾਤ ਨੂੰ ਉਹ ਪਾ ਦਿੰਦੇ ਆ। ਬਸ ਫਿਰ ਐਂ ਚੱਲਦੀ ਆ, ਜਿਵੇਂ ਸਕਾਰਪੀਓ ਦਾ ਪੈਂਦਾ ਨਹੀਂ, ਫੋਰਚੂਨਰ ਦਾ ਪੰਜਵਾਂ, ਟਾਪੋ ਟਾਪ ਚੱਲਦੀਆਂ ਨੇ ਫਿਰ ਇਹ ਮੈਸਾਂ, ਫਿਰ ਨਹੀਂ ਰੁਕਦੀਆਂ। ਤੇ ਕਈ ਬੰਦੇ ਆਪਣੇ ਜਿਵੇਂ ਸ਼ੁਰੂ ਤੋਂ ਮੈਂਸ ਸੂ ਪਈ, ਉਹਨੂੰ ਉਹ ਕਹਿ ਦਿੰਦੇ ਨੇ, ਬਾਈ ਇਹ ਤਾਂ ਕਾੜ੍ਹਾ ਪੀਂਦੀ ਨਹੀਂ, ਇਹ ਤਾਂ ਗੁੜ ਖਾਂਦੀ ਨਹੀਂ, ਅਸੀਂ ਕੀ ਕਰੀਏ? ਉਹ ਤਾਜ਼ੀ ਸੂਈ ਸਵਾਈ ਨੂੰ ਐਡਾ ਹੁੰਦਾ ਬਾਲਟਾ ਭਰ ਕੇ ਮਾਰਦੇ ਨੇ ਵੀ ਅੱਜੇ ਦੁੱਧ ਵੱਧ ਜੇ। ਉਹਦੇ ਨਾਲ ਆ ਜਾਂਦੀ ਹੈ ਮੈਂਸ ਨੂੰ ਨਕਤੌੜੀ, ਮੁੜ ਕੇ ਨਾ ਤਾਂ ਉਹ ਖਾਵੇ ਦਾਣਾ, ਨਾ ਪੀਵੇ ਗੁੜ ਦਾ ਪਾਣੀ, ਨਾ ਗੁੜ ਖਾਵੇ, ਮੁੜ ਕੇ ਉਹ ਡੰਗਰ ਚੱਲਦੇ ਹੀ ਨਹੀਂ। ਜਦੋਂ ਤੁਸੀਂ ਥੋੜ੍ਹਾ ਪਾਓਗੇ, ਥੋੜ੍ਹੇ ਤੋਂ ਕਿਲੋ ਤੋਂ ਸ਼ੁਰੂ ਕਰੋ, ਦੇਖਾਂ ਮੈਂਸ ਸੈਲਫ ਨਾ ਚੱਕੇ।
ਹੁਣ ਅੱਧੀਆਂ ਭੁੱਖੀਆਂ ਨੇ ਇਹ, ਐ ਖਾਣਗੀਆਂ ਨੱਕ ਮਾਰ ਮਾਰ, ਦੇਖੀ ਕਿਵੇਂ ਖਾਣਗੀਆਂ। ਜਦੋਂ ਆਪਾਂ ਰਜਾ ਦਿੰਦੇ ਹਾਂ ਪਸ਼ੂ ਨੂੰ ਬੇਹਿਸਾਬਾ ਫੁੱਲ ਦਾਣਾ ਡੇਗਦਾ, ਨਾਲੇ ਤਾਂ ਦਾਣਾ ਬਰਬਾਦ ਖੁਰਲੀਆਂ ਚੋਂ ਚੱਕਣਾ ਪੈਂਦਾ ਹੈ, ਨਾਲੇ ਡੰਗਰ ਬੇਸੂਰਾ ਹੋ ਜਾਂਦਾ ਹੈ। ਇਹਨਾਂ ਨੂੰ ਅੰਦਰ ਜੋ ਚੀਜ਼ ਚਾਹੀਦੀ ਆ ਉਹ ਘਰ ਦੀਆਂ ਖੁਰਾਕਾਂ 'ਚ ਹੈ ਸਾਰਾ ਕੁਝ, ਐਂ ਪੂਰੀ ਹੋ ਜੂਗੀ। ਆ ਜਾਓ ਫਿਰ ਟੈਂਕ ਜੂ।